ਜਿਹੜੇ ਸਾਡੇ ਮੁੱਦੇ ਨੇ, ਘੱਟ ਗਿਣਤੀਆਂ ਦੇ ਹੋਣ ਜਾਂ ਸਿੱਖਾਂ ਦੇ ਹੋਣ ਜਾਂ ਪੰਜਾਬ ਦੇ ਮੁੱਦੇ ਹੋਣ, ਗਰੀਬਾਂ ਦੇ ਮੁੱਦੇ ਹੋਣ, ਕਿਸਾਨਾਂ ਦੇ ਹੋਣ, ਵਪਾਰੀਆਂ ਦੇ ਹੋਣ, ਜੋ ਵੀ ਮੁੱਦੇ ਨੇ ਪੰਜਾਬ ਦੇ, ਉਹਨਾਂ ਮੁੱਦਿਆਂ ਨੂੰ ਲੈ ਕੇ ਲਗਾਤਾਰ ਜਿਸ ਤਰ੍ਹਾਂ ਮਾਨ ਸਾਹਿਬ ਵੀ ਪਾਰਲੀਮੈਂਟ ਦੇ ਵਿੱਚ ਆਵਾਜ਼ ਚੱਕਦੇ ਆ ਰਹੇ ਨੇ, ਸੋ ਅਸੀਂ ਪੰਜਾਬ ਪੱਧਰ ਦੇ ਵਿੱਚ ਲੜਾਈ ਲੜਦੇ ਆ ਰਹੇ ਹਾਂ। ਮੌੜ ਦੇ ਵਿੱਚ ਮੈਂ ਆਜ਼ਾਦ ਤੌਰ ਦੇ ਉੱਤੇ ਚੋਣ ਲੜੀ ਸੀ, ਉਨੱਤੀ ਹਜ਼ਾਰ ਦੇ ਕਰੀਬ ਉਦੋਂ ਵੋਟ ਪਈ ਸੀ। ਜਿਹੜੀਆਂ ਸਥਾਪਿਤ ਧਿਰਾਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਬਾਦਲ ਜਾਂ ਕਾਂਗਰਸ, ਉਹ ਵੀਹ ਹਜ਼ਾਰ ਤੇ ਜਾਂ ਪੰਦਰਾਂ ਤੇ ਰਹਿ ਗਏ ਸੀਗੇ। ਬਹੁਤ ਵੱਡੇ ਪੱਧਰ ਤੇ ਸਾਥ ਦਿੱਤਾ ਸੀ ਲੋਕਾਂ ਨੇ। ਅੱਜ ਵੀ ਸਾਡੇ ਉਹੀ ਮੁੱਦੇ ਨੇ, ਉਸੇ ਦੀ ਲੜ ਰਹੇ ਹਾਂ। ਹਾਲਾਂਕਿ ਅੱਜ ਵੀ ਬਹੁਤ ਧਿਰਾਂ ਐਸੀਆਂ ਹੈਗੀਆਂ ਜਿਹੜੀਆਂ ਚਾਰ ਚੁਫੇਰੋਂ ਦੋਨੇ ਹੱਥੀਂ ਜ਼ੋਰ ਲਾਉਂਦੀਆਂ ਸੀ ਕਿ ਤੁਸੀਂ ਸਾਡੇ ਨਾਲ ਹੱਥ ਮਿਲਾਓ, ਸਾਡੀ ਪਾਰਟੀ ਵੱਲੋਂ ਲੜ ਸਕਦੇ ਹਾਂ। ਮੈਂ ਕਿਹਾ ਨਹੀਂ, ਤੁਸੀਂ ਹਮੇਸ਼ਾ ਅਹੁਦਿਆਂ ਦੀ ਪ੍ਰਾਪਤੀ ਲਈ ਜਾਂ ਸਿਆਸੀ ਲਾਹਾ ਲੈਣ ਲਈ ਜਾਂ ਕੋਈ ਆਰਥਿਕ ਲਾਹਾ ਲੈਣ ਦੇ ਲਈ ਪੰਜਾਬ ਦੇ ਹੱਕ ਵੇਚੇ ਨੇ। ਸਾਡੇ ਮੁੱਦੇ ਲਗਾਤਾਰ ਉਹੀ ਨੇ ਜਿਹੜੇ ਜਿੱਧਰ ਨੂੰ ਪੰਜਾਬ ਹੁਣ ਵੱਧ ਰਿਹਾ। ਇਹ ਬੜਾ ਸੋਚਣ ਦਾ ਵਿਸ਼ਾ, ਬੜਾ ਚਿੰਤਾ ਦਾ ਵਿਸ਼ਾ ਕਿ ਜਿਸ ਤਰੀਕੇ ਨਾਲ ਮਾਨ ਸਾਹਿਬ ਨੇ ਵੀ ਲਗਾਤਾਰ ਇਹ ਆਵਾਜ਼ ਬੁਲੰਦ ਕੀਤੀ ਪਾਰਲੀਮੈਂਟ ਦੇ ਵਿੱਚ ਵੀ, ਬਾਹਰ ਵੀ, ਕਿ ਸਾਡੇ ਜਿਹੜੇ ਬਾਰਡਰ ਖੁੱਲ੍ਹਣੇ ਚਾਹੀਦੇ, ਚਾਹੇ ਉਹ ਹੁਸੈਨੀ ਵਾਲਾ ਬਾਰਡਰ ਹੋਵੇ ਫਿਰੋਜ਼ਪੁਰ ਦਾ, ਚਾਹੇ ਉਹ ਵਾਹਗਾ ਬਾਰਡਰ ਹੋਵੇ। ਅਸੀਂ ਉਹਨਾਂ ਬਾਰਡਰਾਂ ਰਾਹੀਂ ਇਕੱਲਾ ਵਪਾਰ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਕਿ ਜਿੰਨੇ ਵੀ ਪੰਜਾਬ ਦੇ ਜਾਂ ਭਾਰਤ ਦੇ ਸਿੱਖ ਨੇ ਜਾਂ ਹਿੰਦੂ ਨੇ, ਜਿਨ੍ਹਾਂ ਦੇ ਧਾਰਮਿਕ ਸਥਾਨ ਜਿਹੜੇ ਪਾਕਿਸਤਾਨ ਵਿੱਚ ਰਹਿ ਗਏ ਆ, ਉਹਨਾਂ ਦੇ ਲਈ ਉਹ ਦਰਸ਼ਨ ਕਰ ਸਕਣ। ਉਧਰਲੇ ਜਿਹੜੇ ਮੁਸਲਮਾਨ ਨੇ, ਸਾਡੇ ਭਰਾ ਨੇ, ਜਿੰਨੇ ਵੀ ਉਹਨਾਂ ਦੇ ਇੱਧਰ ਧਾਰਮਿਕ ਸਥਾਨ ਆ, ਉਹਨਾਂ ਦੇ ਦਰਸ਼ਨ ਕਰ ਨਾ ਸਕਣ। ਸਾਡੇ ਬਹੁਤ ਪੁਰਾਤਨ ਜਿਹੜੇ ਸਾਡੇ ਲੋਕ ਨੇ, ਅੱਜ ਵੀ ਉਹ ਯਾਦਾਂ ਜੁੜੀਆਂ ਹੋਈਆਂ ਨੇ, ਜਿਹੜੇ ਬਜ਼ੁਰਗ ਜਿਉਂਦੇ ਆ, ਆਪਣੇ ਪੁਰਾਣੇ ਘਰਾਂ ਨੂੰ ਦੇਖਣਾ ਚਾਹੁੰਦੇ ਆ, ਉਧਰ ਉੱਜੜ ਕੇ ਆਏ, ਉਹ ਇੱਧਰ ਆਉਣਾ ਚਾਹੁੰਦੇ ਆ, ਇਹ ਖੁੱਲ੍ਹਣਾ ਚਾਹੀਦਾ। ਇਸ ਤੋਂ ਇਲਾਵਾ ਅਸੀਂ ਜਿਹੜੀ ਮੈਂ ਗੱਲ ਹੋਰ ਕਰ ਰਿਹਾ ਕਿ ਪੰਜਾਬ ਦੀ ਸਥਿਤੀ ਬੜੀ ਗੰਭੀਰ ਬਣਦੀ ਜਾਂਦੀ ਆ ਕਿ ਪੰਜਾਬ ਦੇ ਅੰਦਰ ਜਿਹੜੇ ਗੈਰ punjabi ਨੇ ਉਹ ਲਗਾਤਾਰ ਆ ਕੇ ਪੰਜਾਬ ਦੇ ਉੱਤੇ ਨੌਕਰੀਆਂ ਹੋਣ, ਸਾਡੇ ਜਿਹੜੇ ਗਰੀਬ ਮਜ਼ਦੂਰ ਨੇ ਉਹਨਾਂ ਦਾ ਰੁਜ਼ਗਾਰ ਹੋਵੇ, ਉਹਨੂੰ ਲਗਾਤਾਰ ਖੋਹਿਆ ਜਾ ਰਿਹਾ। ਚਾਹੇ ਸਾਡੀ ਪੰਜਾਬ ਦੀ ਧਰਤੀ ਹੋਵੇ, ਉਹ 'ਤੇ ਵੀ ਲਗਾਤਾਰ ਗੈਰ ਪੰਜਾਬੀਆਂ ਦੇ ਕਬਜ਼ੇ ਹੋ ਰਹੇ ਆ। ਅਸੀਂ ਕਹਿੰਦੇ ਵੀ ਇਹ ਕੋਈ ਨੀਤੀ ਬਣਨੀ ਚਾਹੀਦੀ ਹੈ। ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਤੁਸੀਂ ਦੇਖੋ, ਹਿਮਾਚਲ ਦੇ ਅੰਦਰ ਬੋਨਾਫਾਈਡ ਇੱਕ ਸਰਟੀਫਿਕੇਟ ਲਾਗੂ ਹੁੰਦਾ, ਉਹਦੇ ਤਹਿਤ ਹੀ ਉੱਥੇ ਜਿਹੜਾ ਅਪਲਾਈ ਕਰ ਸਕਦੇ ਨੇ ਸਰਕਾਰੀ ਨੌਕਰੀ ਲਈ। ਕੋਈ ਜ਼ਮੀਨ ਨਹੀਂ ਲੈ ਸਕਦਾ ਬਾਹਰਲਾ ਬੰਦਾ ਜਾ ਕੇ ਉੱਥੇ। ਇਸ ਤਰ੍ਹਾਂ ਦੀ ਜਿਹੜੇ ਨੀਤੀਆਂ ਬਣਾਈਆਂ ਹੋਈਆਂ ਨੇ ਜੰਮੂ ਕਸ਼ਮੀਰ ਦੇ ਅੰਦਰ, ਨਾਗਾਲੈਂਡ ਦੇ ਅੰਦਰ, ਉੱਤਰਾਖੰਡ ਦੇ ਵਿੱਚ, ਆਪਾਂ ਰਾਜਸਥਾਨ 'ਚ ਵੀ ਦੇਖਦੇ ਹਾਂ, ਰਾਜਸਥਾਨ ਦੇ ਵਿੱਚ ਕੋਈ ਬਾਹਰਲਾ ਬੰਦਾ ਆ ਕੇ ਜ਼ਮੀਨ ਨਹੀਂ ਲੈ ਸਕਦਾ। ਪਰ ਪੰਜਾਬ ਦੀ ਜਿਹੜੀ ਡੈਮੋਗ੍ਰਾਫੀ ਆ, ਜਿਹੜੀ ਪੰਜਾਬ ਦੀ ਭੂਗੋਲਿਕ ਸਥਿਤੀ ਆ, ਉਹ ਲਗਾਤਾਰ ਬਦਲ ਰਹੀ ਆ। ਸੋ ਇਹ ਬੜਾ ਚਿੰਤਾ ਦਾ ਵਿਸ਼ਾ ਕਿ ਇਹ ਪੰਜਾਬ ਦੇ ਵਿੱਚੋਂ ਸਾਡੇ punjabi ਜਿਹੜੇ ਪ੍ਰਵਾਸ ਕਰ ਰਹੇ ਨੇ, ਬਾਹਰ ਨੂੰ ਜਾ ਰਹੇ ਨੇ ਤੇ ਗੈਰ punjabi ਪੰਜਾਬ ਦੇ ਉੱਤੇ ਕਾਬਜ਼ ਹੋ ਰਹੇ ਨੇ। ਇਹਦੇ ਲਈ ਵੀ ਕੋਈ ਨੀਤੀਆਂ ਠੋਸ ਦੂਜੇ ਸੂਬਿਆਂ ਦੀ ਤਰ੍ਹਾਂ ਪੰਜਾਬ ਦੇ ਅੰਦਰ ਬਣਨੀਆਂ ਚਾਹੀਦੀਆਂ। ਮੈਂ ਇਹਨਾਂ ਮੁੱਦਿਆਂ ਨੂੰ ਲੈ ਕੇ ਹੀ ਪੰਜਾਬ ਦੇ ਰਹਿ ਚੁੱਕੇ ਦੋ ਸਾਬਕਾ ਮੁੱਖ ਮੰਤਰੀ ਕੈਪਟਨ ਸਾਹਿਬ, ਚੰਨੀ ਸਾਹਿਬ, ਉਹਨਾਂ ਨੂੰ ਮਿਲਿਆ, ਉਸ ਸਮੇਂ ਉਹ ਮੌਜੂਦਾ ਮੁੱਖ ਮੰਤਰੀ ਸੀ, ਭਗਵੰਤ ਮਾਨ ਜੀ ਨੂੰ ਮਿਲਿਆ ਕਿ ਇਹ ਨੀਤੀਆਂ ਸਾਨੂੰ ਬਣਾਉਣੀਆਂ ਚਾਹੀਦੀਆਂ ਨੇ। ਉਹਦੇ ਨਾਲ ਸਾਡੇ punjabi ਨੌਜਵਾਨ ਤਾਂ ਅੱਜ ਵੀ ਤੁਸੀਂ ਦੇਖ ਰਹੇ ਹੋ ਟੈਂਕੀਆਂ ਤੇ ਚੜ੍ਹੇ ਬੈਠੇ ਆ, ਬੇਰੁਜ਼ਗਾਰੀ ਇੰਨੀ ਆ, ਸੜਕਾਂ ਤੇ ਆ। ਅੱਜ ਵੀ ਦੋ ਹਜ਼ਾਰ ਸੋਲਾਂ ਦੀ ਵੇਟਿੰਗ ਵਾਲੀ ਕੁੜੀ ਅੱਜ ਡੇਢ ਮਹੀਨਾ ਹੋ ਗਿਆ ਸੰਗਰੂਰ ਬੈਠੀ ਹੈ ਟੈਂਕੀ ਤੇ ਚੜ੍ਹੀ, ਕਿਸੇ ਨੇ ਜਾ ਕੇ ਬਾਤ ਨਹੀਂ ਪੁੱਛੀ। ਕਿਸੇ ਸਮੇਂ ਅਰਵਿੰਦ ਕੇਜਰੀਵਾਲ ਜੀ ਆ ਕੇ ਇੱਥੇ ਕਹਿੰਦੇ ਹੁੰਦੇ ਸੀ ਕਿ ਤੂੰ ਸਾਡੀ ਭੈਣ ਹੈ, ਤੁਸੀਂ ਥੱਲੇ ਉਤਰੋ, ਅਸੀਂ ਰੁਜ਼ਗਾਰ ਦੇਵਾਂਗੇ। ਸਾਨੂੰ ਸਾਡੀ ਨੌਜਵਾਨੀ ਨੂੰ ਧੱਕੇ ਖਾਣੇ ਪੈ ਰਹੇ ਆ, ਡਾਂਗਾਂ ਖਾਣੀਆਂ ਪੈ ਰਹੀਆਂ, ਟੈਂਕੀਆਂ ਤੇ ਚੜ੍ਹਨਾ ਪੈ ਰਿਹਾ, ਪਰ ਬਾਹਰਲੇ ਬੰਦੇ ਲਿਆ ਕੇ ਇੱਥੇ ਘੱਟੋ ਘੱਟ ਪੰਜਾਹ ਪਰਸੈਂਟ ਤੋਂ ਉੱਪਰ ਦੇ ਬੰਦੇ ਪਿੱਛੇ ਇਹਨਾਂ ਨੇ ਜੇਈ ਦੀਆਂ ਪੋਸਟਾਂ ਕੱਢੀਆਂ, ਵੈਟਰਨਰੀ ਇੰਸਪੈਕਟਰ ਰੱਖੇ ਨੇ, ਵਾਟਰ ਵਰਕਸ ਮਹਿਕਮੇ 'ਚ ਰੱਖੇ ਨੇ, ਹੋਰ ਕਈ ਅਦਾਰਿਆਂ ਦੇ ਵਿੱਚ ਮਹਿਕਮਿਆਂ 'ਚ ਬੰਦੇ ਰੱਖੇ ਗਏ ਆ। ਯਾਨੀ ਪੰਜਾਹ ਫੀਸਦੀ ਤੋਂ ਜ਼ਿਆਦਾ ਬਾਹਰਲੇ ਸੂਬਿਆਂ ਦੇ ਬੰਦੇ ਆ ਰਹੇ ਨੇ। ਉਹਨਾਂ ਲਈ ਕੋਈ ਸ਼ਰਤ ਨਹੀਂ ਹੈਗੀ। ਇੱਕ ਬੜਾ ਸੌਖਾ ਜਿਹਾ ਕੰਮ ਕਰਤਾ ਕਿ ਤੁਸੀਂ punjabi ਦਾ ਇੱਕ ਪੇਪਰ ਪਾਸ ਕਰਨਾ, ਕੁਝ ਬੜੇ ਸੌਖੇ ਸਵਾਲ ਪੁੱਛੇ ਜਾਂਦੇ ਨੇ, ਜਿਹਦੇ ਤਹਿਤ ਲਗਾਤਾਰ ਉਹ ਸਾਡੇ ਰੁਜ਼ਗਾਰ ਦੇ ਉੱਤੇ, ਸਾਡੀਆਂ ਨੌਕਰੀਆਂ ਦੇ ਉੱਤੇ ਕਾਬਜ਼ ਹੋ ਰਹੇ। ਇਹ ਨੀਤੀ ਜ਼ਰੂਰ ਬਣਨੀ ਚਾਹੀਦੀ ਹੈ। ਤੀਜੀ ਗੱਲ ਆਪਾਂ ਦੇਖ ਰਹੇ ਹਾਂ ਕਿ ਜਿੰਨੀ ਸਨਅਤ ਲੱਗੀ ਆ ਪੰਜਾਬ ਦੇ ਵਿੱਚ, ਜਿੰਨੇ ਕਾਰਖਾਨੇ ਲੱਗੇ ਆ ਪੰਜਾਬ 'ਚ, ਉਹ ਸਾਰੇ ਕਾਰਖਾਨਿਆਂ ਨੇ ਸਾਡੇ ਧਰਤੀ ਹੇਠਲਾ ਪਾਣੀ ਵੀ ਜ਼ਹਿਰ ਬਣਾਤਾ, ਦਰਿਆਵਾਂ ਦਾ ਪਾਣੀ ਜ਼ਹਿਰ ਬਣਾਤਾ, ਹਵਾ ਸਾਡੀ ਦੂਸ਼ਿਤ ਕਰਤੀ, ਧਰਤੀ ਸਾਡੀ ਜ਼ਹਿਰੀਲੀ ਕਰਤੀ। ਇਹਦੇ ਲਈ ਕੋਈ ਨੀਤੀ ਕੋਈ ਹੈ ਨਹੀਂ। ਹਰ ਸਰਕਾਰ ਵੋਟਾਂ ਤੋਂ ਪਹਿਲਾਂ ਇਹ ਰੌਲਾ ਪਾਉਂਦੀ ਹੈ। ਹੁਣ ਤਾਂ ਵੈਸੇ ਵੋਟਾਂ ਤੋਂ ਪਹਿਲਾਂ ਰੌਲਾ ਪਾਉਣੋਂ ਹੀ ਹਟ ਗਏ, ਹੁਣ ਤਾਂ ਇਹ ਚੋਣ ਮੈਨੀਫੈਸਟੋ ਦੇ ਵਿੱਚ ਗੱਲ ਹੀ ਨਹੀਂ ਆਉਂਦੀ, ਰੱਖਦੇ ਨਹੀਂ ਇਹ ਮੁੱਦਾ, ਚੋਣ ਮੈਨੀਫੈਸਟੋ ਦਾ ਹਿੱਸਾ ਹੀ ਨਹੀਂ ਬਣਦਾ ਕਿ ਜਿੰਨਾ ਜ਼ਹਿਰ ਤੁਸੀਂ ਲੁਧਿਆਣੇ ਦੇ ਵਿੱਚ ਦੇਖੋਗੇ ਹਜ਼ਾਰਾਂ ਜਿਹੜੀ ਡਾਈਂਗ ਫੈਕਟਰੀ ਆ, ਸਤਲੁਜ ਨੂੰ ਕਿੰਨਾ ਜ਼ਹਿਰੀਲਾ ਕਰਤਾ, ਜਿੰਨਾ ਅਬੋਹਰ, ਫਿਰੋਜ਼ਪੁਰ, ਫਾਜ਼ਿਲਕਾ ਦਾ ਏਰੀਆ, ਫਰੀਦਕੋਟ, ਮੋਗੇ ਦਾ ਏਰੀਆ, ਧਰਤੀ ਨੂੰ ਵੀ ਕੈਂਸਰ ਹੋ ਗਿਆ।
ਪਾਣੀ ਸਾਡਾ ਦਿਨੋਂ ਦਿਨ ਜਿਹੜਾ ਥੱਲੇ ਜਾ ਰਿਹਾ ਪੱਧਰ ਪਾਣੀ ਦਾ, ਇਹ ਬੜਾ ਚਿੰਤਾ ਦਾ ਵਿਸ਼ਾ, ਇਹ ਤੇ ਕੋਈ ਇਸ ਮੁੱਦੇ ਤੇ ਨਹੀਂ ਗੱਲ ਕਰ ਰਿਹਾ। ਨਸ਼ਿਆਂ ਦਾ ਸਭ ਤੋਂ ਵੱਡਾ ਮੁੱਦਾ, ਸਾਰੀਆਂ ਸਰਕਾਰਾਂ ਤੁਸੀਂ ਦੇਖੋ, ਕਦੇ ਕੈਪਟਨ ਸਾਹਿਬ ਨੇ ਇੱਥੇ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ ਕਿ ਚਾਰਾਂ ਹਫ਼ਤਿਆਂ ਦੇ ਵਿੱਚ ਅਸੀਂ ਖਤਮ ਕਰ ਦਿਆਂਗੇ, ਪਰ ਅੱਜ ਅਸੀਂ ਜਾਂਦੇ ਹਾਂ ਪਿੰਡਾਂ ਦੇ ਵਿੱਚ, ਮਾਵਾਂ ਬਿਲਕਦੀਆਂ ਧਾਹਾਂ ਮਾਰਦੀਆਂ ਕਿ ਸਾਡੇ ਜਵਾਕ ਬਚਾ ਲਓ, ਪਿੰਡਾਂ ਦੇ ਪਿੰਡ ਖਾਲੀ ਹੋਈ ਜਾਂਦੇ ਆ। ਚੌਦਾਂ ਪੰਦਰਾਂ ਦੇ ਅੰਕੜਿਆਂ ਦੇ ਰੋਜ਼ ਟੀਕਾ ਲਾ ਕੇ ਮਰਦੇ ਆ ਨੌਜਵਾਨ ਸਾਡੇ। ਉਹ ਕਹਿੰਦੇ ਕੀ ਕਰਨਾ ਅਸੀਂ ਗਲੀਆਂ ਨਾਲੀਆਂ ਤੋਂ, ਅਸੀਂ ਹੋਰ ਕੰਮਾਂ ਕਾਰਾਂ ਤੋਂ, ਛੱਪੜਾਂ ਟੋਭਿਆਂ ਤੋਂ, ਸਾਡੇ ਜਵਾਕ ਹੀ ਬਚਾ ਲਓ, ਇੰਨੇ ਬਹੁਤ ਆ। ਸੋ ਇਹਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇੱਕ ਇਹ ਕਹਿ ਦਿੰਦੇ ਜੀ ਨਸ਼ਾ ਇੰਨਾ ਕਿ ਇੱਥੇ ਕੋਈ ਕਾਬੂ ਪਾਉਣਾ ਬੜਾ ਮੁਸ਼ਕਲ ਹੈ। ਪੁੱਛਣਾ ਚਾਹੁੰਦੇ ਜਿਹੜੀਆਂ ਵੀ ਸਰਕਾਰਾਂ ਇੱਥੇ ਅੱਜ, ਚਾਹੇ ਉਹ ਬਾਦਲ ਸਾਹਿਬ ਹੋਣ, ਬੀਬਾ ਹਰਸਿਮਰਤ ਹੋਣ, ਚਾਹੇ ਕਾਂਗਰਸੀ ਹੋਣ, ਉਹਨਾਂ ਦੀਆਂ ਵੀ ਸਰਕਾਰਾਂ ਰਹੀਆਂ ਨੇ, ਉਹਨਾਂ ਦੇ ਵੇਲੇ ਵੀ ਐਂ ਨਸ਼ਾ ਚਿੱਟਾ ਜਿਹੜਾ ਵਿਕਿਆ, ਅੱਜ ਵੀ ਉਸ ਤਰ੍ਹਾਂ ਹੀ ਚੱਲ ਰਿਹਾ। ਇੱਕੋ ਗੱਲ ਸਾਨੂੰ ਸਵਾਲ ਦਾ ਜਵਾਬ ਦੇ ਦੇ ਇੱਥੋਂ ਦੇ ਸਰਕਾਰਾਂ, ਇੱਥੋਂ ਦਾ ਪ੍ਰਸ਼ਾਸਨ, ਕਿ ਜੇ ਕਰੋਨਾ ਕਰੋਨਾ ਕਾਲ ਦੇ ਵਿੱਚ, ਕਰੋਨੇ ਦੇ ਸਮੇਂ ਦੇ ਵਿੱਚ ਤਿੰਨ ਸਵਾ ਤਿੰਨ ਕਰੋੜ ਬੰਦੇ ਨੂੰ ਇੱਕ ਮਹੀਨਾ ਘਰ ਚੋਂ ਨਿਕਲਣ ਨਹੀਂ ਦਿੱਤਾ, ਕੋਈ ਬੰਦਾ ਬਾਹਰ ਚ ਆ ਕੇ ਨਹੀਂ ਸੀ ਖੜਦਾ, ਸੱਥਾਂ ਦੇ ਵਿੱਚ ਕੋਈ ਬਾਬੇ ਤਾਸ਼ ਨਹੀਂ ਸੀ ਖੇਡਦੇ, ਸੜਕਾਂ ਤੇ ਕੋਈ ਨਜ਼ਰ ਨਹੀਂ ਸੀ ਆਉਂਦਾ। ਜੇ ਇੱਕ ਮਹੀਨੇ ਦੀ ਖਾਤਰ ਤਿੰਨ ਸਵਾ ਤਿੰਨ ਕਰੋੜ ਬੰਦੇ ਨੂੰ ਘਰਾਂ ਦੇ ਵਿੱਚ ਵਾੜਿਆ ਤਾੜਿਆ ਜਾ ਸਕਦਾ, ਚਿੱਟਾ ਵੇਚਣ ਵਾਲੇ ਕਿੰਨੇ ਕੁ ਹੋਣੇ ਆ ਪੂਰੇ ਪੰਜਾਬ 'ਚ? ਲੱਖ ਦੋ ਲੱਖ ਬੰਦਾ ਹੋਣਾ, ਪੰਜਾਂ ਦਿਨਾਂ ਦਾ ਕੰਮ। ਪਰ ਨਹੀਂ, ਇਹ ਵੀ ਕਿਸ ਤਰੀਕੇ ਦੇ ਨਾਲ ਪੰਜਾਬ ਦੀ ਨਸਲਕੁਸ਼ੀ ਕੀਤੀ ਜਾ ਰਹੀ ਹੈ। ਹੁਣ ਆਈ ਵੀ ਐਫ ਸੈਂਟਰ ਥਾਂ ਥਾਂ ਖੁੱਲ੍ਹ ਗਏ, ਇਹ ਵੀ ਬੜਾ ਖਤਰੇ ਦੀ, ਚਿੰਤਾ ਦੀ ਸਾਡੇ ਲਈ ਖਬਰ ਹੈ। ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੇ ਮੁੱਦੇ ਉੱਠਣੇ ਚਾਹੀਦੇ। ਹੁਣ ਸਾਡੀ ਰਾਜਧਾਨੀ ਚੰਡੀਗੜ੍ਹ ਬਿਲਕੁਲ ਪੰਜਾਬ ਨੂੰ ਖਤਮ ਕਰਤਾ, ਸੱਠ ਚਾਲੀ ਦਾ ਅਨੁਪਾਤ ਆ ਸਾਡਾ ਹਰਿਆਣੇ ਦੇ ਨਾਲ, ਤੇ ਪੰਜਾਬ ਨਜ਼ਰ ਹੀ ਨਹੀਂ ਆਉਂਦਾ ਉੱਥੇ ਕਿਤੇ, ਨਾ ਨੌਕਰੀਆਂ 'ਚ, ਰੁਜ਼ਗਾਰ 'ਚ, ਨਾ ਊਂ ਵੈਸੇ ਸਾਡੀ ਬੋਲੀ ਦੇਖ ਲਓ, ਚੰਡੀਗੜ੍ਹ ਦੇ ਵਿੱਚੋਂ ਵੀ ਬਿਲਕੁਲ ਹੀ ਸਫਾਇਆ ਕਰਤਾ ਸਾਡੀ ਮਾਂ ਬੋਲੀ ਦਾ। ਤੇ ਪੰਜਾਬ ਦੇ ਅੰਦਰ ਸਕੂਲਾਂ ਦੇ ਵਿੱਚ ਆਪਾਂ ਹਾਲਾਤ ਦੇਖਦੇ ਹਾਂ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ punjabi ਬੋਲਣ ਤੇ ਜੁਰਮਾਨੇ ਹੁੰਦੇ ਆ, ਜਦੋਂ ਕਿ ਮੁੱਖ ਮੰਤਰੀ ਮਾਨ ਸਾਹਿਬ ਬਣੇ ਆ ਤੇ ਇਹੀ ਗੱਲ ਕਹਿੰਦੇ ਸੀ ਕਿ ਅਸੀਂ punjabi ਮਾਂ ਬੋਲੀ ਦੇ ਲਾਡਲੇ ਪੁੱਤ ਹਾਂ, ਸਾਨੂੰ ਬੋਲੀ ਦੇ ਸਿਰ ਤੇ ਇੰਨਾ ਮਾਣ ਸਨਮਾਨ ਪੂਰੀ ਦੁਨੀਆ 'ਚ ਮਿਲਿਆ, ਤੇ ਅਸੀਂ ਜਿਹੜਾ ਵੀ ਸਕੂਲ ਕੋਈ ਇਸ ਤਰ੍ਹਾਂ ਦੀ ਹਰਕਤ ਕਰੂਗਾ ਉਹਦੇ ਖਿਲਾਫ ਕਾਰਵਾਈ ਹੋਊਗੀ। ਕਿ ਕੱਖ ਵੀ ਨਹੀਂ ਹੋਇਆ। ਡੈਮਾਂ ਦੇ ਪ੍ਰਬੰਧ ਜਿਹੜੇ ਉਹ ਸਾਡੇ ਕੇਂਦਰ ਨੇ ਖੋਹ ਕੇ ਆਪਣੇ ਕੋਲ ਕਰ ਲਏ ਆ। ਸਾਡੇ ਕੋਲੇ ਇਸ ਵੇਲੇ ਲੋਕ ਸਭਾ ਤੇ ਰਾਜ ਸਭਾ ਦੇ ਜਿੰਨੇ ਹੀ ਮੈਂਬਰ ਨੇ, ਮਾਨ ਸਾਹਿਬ ਬੈਠੇ ਆ, ਇਹਨਾਂ ਨੇ ਮੁੱਦੇ ਉਠਾਏ, ਇੱਕ ਦਾ ਕੋਈ ਹੋਰ ਹੋਣਾ ਜਿਹੜਾ ਕਿਸੇ ਨੇ ਮੁੱਦਾ ਉਠਾਇਆ ਹੋਣਾ ਨਹੀਂ, ਬਾਕੀ ਸਾਰੇ ਮੂੰਹ 'ਚ ਘੁੰਗਣੀਆਂ ਪਾ ਲੈਂਦੇ ਆ। ਆਪਾਂ ਦੇਖਦੇ ਹਾਂ ਵੀ ਕਿਵੇਂ ਦੱਖਣ ਭਾਰਤ ਦੇ ਵਿੱਚੋਂ ਜਿੰਨੇ ਐਮਪੀ ਆਉਂਦੇ ਨੇ, ਬੰਗਾਲ ਦੇ ਕੋਈ ਐਮਪੀ ਆਉਂਦੇ ਨੇ, ਉਹ ਆਪਣੇ ਸੂਬੇ ਦੀ ਗੱਲ, ਆਪਣੇ ਹੱਕਾਂ ਦੀ ਗੱਲ, ਆਪਣੇ ਲੋਕਾਂ ਦੀ ਗੱਲ, ਆਪਣੇ ਸੱਭਿਆਚਾਰ ਦੀ ਗੱਲ ਇੱਕ ਠੋਕ ਕੇ ਕਰਦੇ ਆ। ਹੁਣ ਨਿਊ ਐਜੂਕੇਸ਼ਨ ਪਾਲਿਸੀ ਆਈ ਆ, ਜਿਹੜੀ ਨਵੀਂ ਸਿੱਖਿਆ ਨੀਤੀ ਇਹ ਲੈ ਕੇ ਆਏ ਵੀਹ ਸੌ ਵੀਹ ਵਾਲੀ, ਉਹਦੇ ਵਿੱਚ ਦੂਜੀਆਂ ਸਾਰੀਆਂ ਬੋਲੀਆਂ ਨੂੰ ਕਿਵੇਂ ਖਤਮ ਕਰਨਾ, ਸੰਸਕ੍ਰਿਤ ਨੂੰ ਕਿਵੇਂ ਇਹ ਵਧਾ ਰਹੇ ਨੇ ਵੀ ਸਕੂਲਾਂ 'ਚ ਉਹਨੂੰ ਲਾਜ਼ਮੀ ਤੌਰ ਤੇ ਵਿਸ਼ੇ ਦੇ ਤੌਰ ਤੇ ਪੜ੍ਹਾਇਆ ਜਾਊਗਾ, ਦੂਜੀਆਂ ਬੋਲੀਆਂ ਪਿੱਛੇ ਕਰਤੀਆਂ। ਪੂਰੇ ਦੱਖਣ ਭਾਰਤ ਨੇ ਇਹਦਾ ਵਿਰੋਧ ਕੀਤਾ ਕਿ ਅਸੀਂ ਇਹ ਜਿਹੜੀ ਨਵੀਂ ਸਿੱਖਿਆ ਨੀਤੀ ਹੈ ਇਹ ਲਾਗੂ ਨਹੀਂ ਕਰਨ ਦੇਵਾਂਗੇ, ਇਹਦਾ ਵਿਰੋਧ ਕਰਾਂਗੇ, ਪਰ ਪੰਜਾਬ ਸਰਕਾਰ ਨੇ ਲਾਗੂ ਕਰਤੀ ਹੈ। ਜਿਹੜੇ ਸਾਡੇ ਅਸਲ ਮੁੱਦੇ ਨੇ ਉਹਨਾਂ ਮੁੱਦਿਆਂ ਤੇ ਨਾ ਅੱਜ ਕੱਲ੍ਹ ਰਾਜਨੀਤੀ ਹੋ ਰਹੀ ਹੈ। ਮਤਲਬ ਕਿ ਇਹੋ ਜਿਹੇ ਮੁੱਦੇ ਜਿਨ੍ਹਾਂ ਦਾ ਕੋਈ ਸਾਡੇ ਪੰਜਾਬ ਨੂੰ ਫਾਇਦਾ ਨਹੀਂ ਹੋਣਾ, ਨਾ ਸਾਡੇ ਕੋਈ ਆਉਣ ਵਾਲੀ ਨੌਜਵਾਨੀ ਨੂੰ ਫਾਇਦਾ ਹੋਣਾ, ਨਾ ਸਾਡੀ ਸੱਭਿਅਤਾ ਨੂੰ ਫਾਇਦਾ ਹੋਣਾ, ਉਹਨਾਂ ਮੁੱਦਿਆਂ ਦੇ ਉੱਤੇ ਹੀ ਲੋਕਾਂ ਨੂੰ ਉਲਝਾਇਆ ਪਿਆ। ਉਹ ਉਹੀ ਸੱਤਰ ਸਾਲ ਤੋਂ ਉੱਥੇ ਕਹਾਣੀ ਖੜ੍ਹ ਗਈ ਆ ਕੇ ਗਲੀਆਂ ਨਾਲੀਆਂ ਸੜਕਾਂ ਟੋਭਿਆਂ ਦੀ ਘੁਮਾਈ ਫਿਰਦੇ ਆ। ਸੋ ਇਸ ਲਈ ਅਸੀਂ ਲਗਾਤਾਰ ਬਾਹਰ ਰਹਿ ਕੇ ਵੀ ਹਰ ਥਾਂ ਦੇ ਉੱਤੇ ਜਾ ਕੇ ਬੋਲੀ ਲਈ, ਪਾਣੀ ਲਈ, ਧਰਤੀ ਲਈ, ਕਿਸਾਨੀ ਲਈ, ਮਜ਼ਦੂਰਾਂ ਲਈ, ਸਾਡੇ ਜਿਹੜੇ ਦੁਕਾਨਦਾਰ ਭਰਾ ਉਹਨਾਂ ਲਈ ਵੀ ਲਗਾਤਾਰ ਲੜਦੇ ਆ ਰਹੇ ਹਾਂ। ਜਿੰਨੇ ਹੁਣ ਆਪਾਂ ਦੇਖ ਰਹੇ ਹਾਂ ਸ਼ਰੇਆਮ ਜੇਲ੍ਹਾਂ 'ਚ ਬੈਠੇ ਗੈਂਗਸਟਰ ਦੁਕਾਨਦਾਰਾਂ ਨੂੰ ਸ਼ਰੇਆਮ ਧਮਕੀ ਦਿੰਦੇ ਆ ਕਿ ਜਾਂ ਇੰਨੇ ਲੱਖ ਰੁਪਈਆ ਦੇ ਦਿਓ, ਨਹੀਂ ਤਿਆਰ ਰਹੋ। ਕਿੰਨੇ ਬੰਦਿਆਂ ਦੇ ਬਠਿੰਡੇ ਸ਼ਹਿਰ ਦੇ ਵਿੱਚ ਇੱਥੇ ਗੋਲੀਆਂ ਵੱਜੀਆਂ ਨੇ, ਉਹ ਮੁੰਡਾ ਕੁਲਚੇ ਵਾਲਾ ਮਾਰਿਆ। ਕਿੰਨੇ ਬੰਦਿਆਂ ਦੇ ਇੱਥੇ ਦੁਕਾਨਦਾਰਾਂ ਦੇ ਅੱਗਾਂ ਲਾਈਆਂ ਨੇ ਗੈਂਗਸਟਰਾਂ ਨੇ ਅੰਦਰੋਂ ਬੈਠਿਆਂ ਨੇ। ਉਹ ਵੀ ਕਿੰਨਾ ਕਲਚਰ ਕਿੰਨਾ ਵੱਧ ਗਿਆ, ਅੰਦਰੋਂ ਬੈਠੇ ਸ਼ਰੇਆਮ ਧਮਕੀਆਂ ਦਿੰਦੇ ਨੇ, ਬੰਦਾ ਮਾਰ ਕੇ ਜ਼ਿੰਮੇਵਾਰੀ ਲੈਂਦੇ ਨੇ। ਸੋ ਇਹ ਇਹ ਜਿਹੜੇ ਮੁੱਦੇ ਨੇ, ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਚੋਣ ਲੜ ਰਹੇ ਹਾਂ। ਸੋ ਇਹਦੇ ਆਧਾਰ ਦੇ ਉੱਤੇ ਅਸੀਂ ਮਾਨ ਸਾਹਿਬ ਨੇ ਅੱਜ ਸਾਡਾ ਸਮਰਥਨ ਕੀਤਾ, ਸਾਡਾ ਸਾਥ ਦਿੱਤਾ, ਸਾਡੇ ਨਾਲ ਆਏ ਨੇ। ਅਸੀਂ ਹਮੇਸ਼ਾ ਮਾਨ ਸਾਹਿਬ ਦੇ ਨਾਲ ਸੰਗਰੂਰ ਤੋਂ ਪਹਿਲਾਂ ਵੀ ਚੋਣ ਵਾਂਗੂ ਖੜੇ ਸੀਗੇ, ਜਿਮਨੀ ਚੋਣ ਹੋਈ ਤਾਂ ਵੀ ਉਸ ਸਮੇਂ ਵੀ ਮਾਨ ਸਾਹਿਬ ਦੇ ਨਾਲ ਸੀ, ਮਹੀਨਾ ਸਵਾ ਮਹੀਨਾ ਡੇਢ ਮਹੀਨਾ ਉੱਥੇ ਪ੍ਰਚਾਰ ਕੀਤਾ। ਅੱਜ ਵੀ ਜਿੱਥੇ ਮਾਨ ਸਾਹਿਬ ਨੂੰ ਸੰਗਰੂਰ ਦੇ ਵਿੱਚ ਸਾਡੀ ਲੋੜ ਹੋਊਗੀ ਅਸੀਂ ਵੀ ਜਾਵਾਂਗੇ। ਤੇ ਮਾਨ ਸਾਹਿਬ ਤੇ ਸਮੁੱਚੀ ਉਹਨਾਂ ਦੀ ਜਿਹੜੀ ਪਾਰਟੀ ਹੈ, ਉਹਨਾਂ ਦਾ ਜਥੇਬੰਦਕ ਢਾਂਚਾ, ਉਹਨਾਂ ਦੇ ਜਿੰਨੇ ਮੈਂਬਰ ਨੇ ਉਹ ਸਾਰੇ ਹਰ ਪੱਖ ਤੋਂ ਸਾਡੇ ਨਾਲ ਖੜੇ ਆ।
ਤੇ ਕੋਈ ਕੰਸਟੀਟਿਊਐਂਸੀ ਸਪੈਸੀਫਿਕ ਵੀ ਇਸ਼ੂ ਕੋਈ ਹਾਲੇ ਤੁਸੀਂ ਅਹ, ਦੇਖੇ ਹੈਗੇ?
ਬਿਲਕੁਲ ਦੇਖਦੇ ਹਾਂ ਜੀ, ਜਿਵੇਂ ਹੁਣ ਬਠਿੰਡੇ ਸ਼ਹਿਰ ਦੀ ਆਪਾਂ ਗੱਲ ਕਰਕੇ ਹਟੇ ਹਾਂ, ਹੁਣ ਮੀਂਹ ਪੈਂਦਾ ਹਾਲ ਕੀ ਹੁੰਦਾ ਸ਼ਹਿਰ ਦਾ, ਰੋਜ਼ ਦੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ। ਚਿੱਟੇ ਦਾ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਵੀ ਇੱਥੇ ਮੈਂ ਧੋਬੀਆਣਾ ਬਸਤੀ 'ਚ ਆਇਆ ਸੀਗਾ ਤੇ ਇੱਕ ਇੱਕ ਪਰਿਵਾਰ ਦੇ ਵਿੱਚੋਂ ਦੋ ਦੋ ਤਿੰਨ ਤਿੰਨ ਨੌਜਵਾਨ ਮੁੰਡੇ ਮਰੇ ਆ ਤੇ ਮਾਵਾਂ ਵਿਚਾਰੀਆਂ ਹੱਥਾਂ 'ਚ ਫੋਟੋਆਂ ਲੈ ਕੇ ਰੋਂਦੀਆਂ। ਬਹੁਤ ਵੱਡਾ ਮੁੱਦਾ ਬਠਿੰਡੇ ਦੇ ਅੰਦਰ ਹੀ ਇਹ ਬਣਿਆ ਹੋਇਆ। ਹੈਗੇ ਨੇ ਜਿਹੜੇ ਸਾਡੇ ਲੋਕਲ ਮੁੱਦੇ ਨੇ, ਸ਼ਹਿਰ ਦੇ ਹੋਣ, ਪਿੰਡਾਂ ਦੇ ਹੋਣ। ਤੁਸੀਂ ਦੇਖੋ ਵੀ ਸਾਡੇ ਪਾਣੀ ਦੇ ਹਾਲਾਤ ਦੇਖੋ ਕੀ ਆ।
ਪੰਜਾਬ ਦੇ ਵਿੱਚ ਤੁਸੀਂ ਸੋਚਿਆ ਹੋਣਾ ਕਿਸੇ ਨੇ ਵੀ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ ਤੇ ਸਾਡੇ ਲੋਕਾਂ ਨੂੰ ਪੀਣ ਵਾਲਾ ਪਾਣੀ ਵੀ ਨਹੀਂ ਮਿਲ ਰਿਹਾ। ਮੈਂ ਤਲਵੰਡੀ ਸਾਬੋ ਦੇ ਪਿੰਡਾਂ 'ਚ ਗਿਆ, ਸਰਦੂਲਗੜ੍ਹ ਦੇ ਪਿੰਡਾਂ 'ਚ ਗਿਆ, ਮਾਨਸਾ ਦੇ ਕਈ ਹੋਰ ਪਿੰਡਾਂ 'ਚ ਗਿਆ, ਜਿੱਥੇ ਪੀਣ ਵਾਲਾ ਪਾਣੀ ਵੀ ਲੋਕ ਪੰਦਰਾਂ ਪੰਦਰਾਂ ਵੀਹ ਵੀਹ ਰੁਪਏ ਨਾਲ ਤੌੜਾ ਮੁੱਲ ਲੈ ਰਹੇ ਨੇ। ਸਿੰਗੋ, ਲਹਿਰੀ, ਨਗਲਾ, ਇਹਨਾਂ ਪਿੰਡਾਂ 'ਚ ਮੈਂ ਗਿਆ। ਟੇਲਾਂ ਦੇ ਪਾਣੀ ਸਾਡਾ ਪਹੁੰਚਦਾ ਨਹੀਂ। ਮਾਨ ਸਾਹਿਬ ਕਹਿੰਦੇ ਕਿ ਅਸੀਂ ਟੇਲਾਂ ਦੇ ਪਾਣੀ ਪਹੁੰਚਾਤਾ, ਸੂਏ ਉੱਚੇ ਕਰਤੇ, ਪੱਕੇ ਕਰਤੇ, ਢਾਲ ਜਿਹੜੀ ਉਹ ਜ਼ਿਆਦਾ ਕਰਤੀ, ਪਾਣੀ ਘਟ ਗਿਆ। ਦੇਖੋ, ਨਹਿਰਾਂ ਜਾਂ ਸੂਏ ਵੱਡੇ ਕਰਨੇ ਚਾਹੀਦੇ, ਛੋਟੇ ਕਰਨੇ ਚਾਹੀਦੇ ਆ। ਮੋਘਿਆਂ 'ਚ ਪਾਣੀ ਪਾਣੀ ਪੈਣੋਂ ਹਟ ਗਿਆ, ਉਹ ਲੋਕ ਚੀਕਾਂ ਮਾਰਦੇ ਨੇ। ਅਸੀਂ ਜਿੰਨੀਆਂ ਵੀ ਹਮਖਿਆਲੀ ਧਿਰਾਂ ਪਾਰਟੀਆਂ ਨੇ, ਹੋਰ ਵੀ ਸਾਡਾ ਚੱਲ ਰਿਹਾ ਯਤਨ ਕਿ ਜਿਹੜੇ ਸਾਡੀ ਸੋਚ ਦੇ ਵਿਚਾਰਧਾਰਾ ਦੇ ਬੰਦੇ ਹੈਗੇ ਆ, ਉਹਨਾਂ ਨਾਲ ਜਿਹੜਾ ਅਸੀਂ ਇਕੱਠੇ ਹੋ ਕੇ ਚੱਲਾਂਗੇ।
ਜਿਹੜੀ ਇਹ ਚੋਣ ਹੈ, ਤੁਸੀਂ ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਝੰਡੇ ਥੱਲੇ ਲੜੋਗੇ ਜਾਂ ਕਿਵੇਂ?
ਅਸੀਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕੇ ਹਾਂ ਵੀ ਇਕੱਠੇ ਹਾਂ, ਪਹਿਲਾਂ ਤੋਂ ਹੀ ਇਕੱਠੇ ਸੀ। ਜਿੰਨੇ ਵੀ ਮਾਨ ਸਾਹਿਬ ਦੀ ਉੱਨੀ ਵਾਲੀ ਚੋਣ ਦੇ ਵਿੱਚ ਵੀ, ਜਿਮਨੀ ਚੋਣ ਦੇ ਵਿੱਚ ਵੀ ਅਸੀਂ ਹਮੇਸ਼ਾ ਡਟ ਕੇ ਸਾਥ ਦਿੱਤਾ। ਇਹਨਾਂ ਨੇ ਵੀ ਜਦੋਂ ਬਾਈ ਦੇ ਵਿੱਚ ਇਲੈਕਸ਼ਨ ਲੜੀ ਆ ਮੌੜ ਤੋਂ, ਇਹਨਾਂ ਨੇ ਸਾਨੂੰ ਉਸ ਵੇਲੇ ਸਮਰਥਨ ਦਿੱਤਾ ਸੀ।
ਇਹ ਸਮਰਥਨ ਕਹਿ
ਸਰ, ਚੁਣਾਵ ਨਿਸ਼ਾਨ
ਅਸੀਂ ਉਹੀ ਕਹਿ ਰਹੇ ਉਹੀ ਕਹਿ ਰਹੇ ਹਾਂ ਅਸੀਂ ਵੀ ਤੁਹਾਡਾ ਆਪਦਾ ਪਾਰਟੀ ਦਾ ਨਾਮ ਕੀ ਰਹੂਗਾ?
ਸਾਡਾ ਆਜ਼ਾਦ ਤੌਰ ਤੇ ਅਸੀਂ ਲੜ ਰਹੇ ਹਾਂ ਜੀ ਚੋਣ।
ਪਰ ਜਦੋਂ ਤੁਸੀਂ ਕਹਿ ਰਹੇ ਹੋ ਕਿ ਦੋ ਹਜ਼ਾਰ ਉੱਨੀ ਤੋਂ ਜਾਂ ਉਦੋਂ ਪਹਿਲਾਂ ਤੋਂ ਤੁਸੀਂ ਹਮਖਿਆਲੀ ਹੋ, ਤਾਂ ਤੁਸੀਂ ਪਾਰਟੀ 'ਚ ਸ਼ਾਮਲ ਨਹੀਂ ਹੋਏ, ਉਹਦੀ ਵਜ੍ਹਾ?
ਉਹ ਕੋਈ ਨਿੱਜੀ ਵਿਚਾਰ ਨੇ ਜੀ ਮੇਰੇ।
ਨਿੱਜੀ ਵਿਚਾਰ ਮਿਲਦੇ ਨਹੀਂ ਮਤਲਬ ਮਤਭੇਦ ਨੇ?
ਨਹੀਂ ਨਹੀਂ ਵਿਚਾਰ ਮਿਲਦੇ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਕਿਸੇ ਪਾਰਟੀ ਦੇ ਨਾਲ ਹੀ ਰਲ ਕੇ ਚੱਲਣਾ ਹੁੰਦਾ। ਬਹੁਤ ਪਾਰਟੀਆਂ ਗੱਠਜੋੜ 'ਚ ਵੀ ਆਉਂਦੀਆਂ ਨੇ, ਬਹੁਤ ਹੋਰ ਤਰ੍ਹਾਂ ਵੀ ਨੇ। ਜਿਵੇਂ ਕਿਸਾਨਾਂ ਨੇ ਵੀ ਉਸ ਵੇਲੇ ਸਾਡਾ ਸਹਿਯੋਗ ਕੀਤਾ ਸੀ। ਹੁਣ ਕਿਸਾਨ ਤਾਂ ਫਿਰ ਚੋਣ ਲੜਦੇ ਨਹੀਂ ਹੈਗੇ, ਵਿਚਾਰਧਾਰਾ ਸਾਡੀ ਕਿਸਾਨਾਂ ਨਾਲ ਵੀ ਰਲਦੀ ਹੈ।
ਹੁਣ ਤੁਸੀਂ ਫਿਰ ਆਜ਼ਾਦ ਦੇ ਤੌਰ ਤੇ ਲ- ਲੜ ਰਹੇ ਹੋ ਜੀ?
ਆਜ਼ਾਦ ਲੜ ਰਹੇ ਹਾਂ,
ਮਾਨ ਸਾਹਿਬ ਦਾ ਸਮਰਥਨ ਹੈ।
ਇਹਨਾਂ ਦਾ ਸਮਰਥਨ ਅਸੀਂ ਸੰਗਰੂਰ ਚ ਇਹਨਾਂ ਨਾਲ। ਹਲੇ ਉਹ ਹਲੇ ਨਾ ਅਸਲ ਸੈਟਿੰਗਾਂ ਸੂਟਿੰਗਾਂ ਕਰਕੇ ਆਉਣਗੇ ਬਈ। ਦੇਖੋ, ਹਲੇ ਇਹਨਾਂ ਦੀ ਆਸ ਮੇ ਅੰਦਰ ਖਾਤੇ ਸੈਟਿੰਗਾਂ ਸੂਟਿੰਗਾਂ ਹੋਣਗੀਆਂ, ਕਿਹੜੇ ਬੰਦੇ ਨੇ। ਹੁਣ ਜਿਵੇਂ ਬੜਾ ਰੌਲਾ ਪੈ ਰਿਹਾ ਕਿ ਮਲੂਕਾ ਸਾਹਿਬ ਦੀ ਨੂੰਹ ਚਲੀ ਗਈ ਬੀਜੇਪੀ 'ਚ, ਮੁੰਡਾ ਚਲਿਆ ਗਿਆ, ਹੈ ਤਾਂ ਸੈਟਿੰਗ ਨਾਲ ਹੀ ਗਿਆ। ਵੀ ਜੇ ਕੋਈ ਹੋਰ ਬੰਦਾ ਇੱਥੇ ਮੰਨ ਲਓ ਆ ਜਾਂਦਾ, ਸ਼ਾਇਦ ਉਹ ਉਨੀ ਨਾ ਮੰਨੇ, ਇਹਨਾਂ ਦੀ ਪਰਿਵਾਰਾਂ ਦੀ ਨੇੜਤਾ ਹੈਗੀ ਆ, ਉੱਤੋਂ ਕੁਝ ਹੋਰ ਹੈ। ਹੁਣ ਕਿਸਾਨਾਂ ਤੋਂ ਡਰਦਿਆਂ ਨੇ ਗੱਠਜੋੜ ਨਹੀਂ ਕੀਤਾ ਬੀਜੇਪੀ ਨਾਲ ਵੀ ਪਿੰਡਾਂ 'ਚ ਨਹੀਂ ਵੜਨ ਦੇਣਾ, ਅੰਦਰੋਂ ਇਕੱਠੇ ਨੇ, ਉੱਤੋਂ ਲੋਕ ਦਿਖਾਵਾ ਟੁੱਟੇ ਹੋਏ ਨੇ, ਆ ਵੋਟਾਂ ਤੋਂ ਮਗਰੋਂ ਹੋ ਜਾਣਗੇ। ਹੁਣ ਤੁਸੀਂ ਦੇਖੋਗੇ ਵੀ ਜਿੱਥੇ ਬੀਜੇਪੀ ਬੰਦਾ ਕਮਜ਼ੋਰ ਦੇਊ, ਜਿੱਥੇ ਅਕਾਲੀ ਦਲ ਬਾਦਲ ਦਾ ਬੰਦਾ ਮਜ਼ਬੂਤ ਹੋਊ, ਜਿੱਥੇ ਉਹਨਾਂ ਦਾ ਬੰਦਾ ਮਜ਼ਬੂਤ ਹੋਏ ਕਮਜ਼ੋਰ ਦੇ ਦੇਣਗੇ। ਆਉਣਗੇ ਤਾਂ ਸੈਟਿੰਗਾਂ ਨਾਲ ਹੀ ਹੈ। ਪਰ ਇਹ ਲੋਕਾਂ ਨੂੰ ਸਮਝਣ ਦੀ ਲੋੜ ਆ ਗੱਲ ਕਿ ਯਾਰ ਵੀ ਅਸਲ ਦੇ ਵਿੱਚ ਇਹ ਪਹਿਲਾਂ ਵੀ ਇਹ ਕੁਝ ਕਰਦੇ ਰਹੇ।
ਕਦੇ ਗੱਠਜੋੜ ਟੁੱਟ ਗਿਆ। ਪਹਿਲਾਂ ਇਹੀ ਕਾਨੂੰਨ ਸੀ ਜਿਹੜੇ ਕਾਨੂੰਨਾਂ ਨੂੰ ਲੈ ਕੇ ਅੱਜ ਅਸੀਂ ਸ਼ੰਭੂ ਜਾਂ ਖਨੌਰੀ ਤੇ ਬੈਠੇ ਹਾਂ ਤੇ ਬੀਜੇਪੀ ਵਾਲੇ ਗੋਲੀਆਂ ਮਾਰ ਕੇ ਸਾਡੇ ਮੁੰਡੇ ਮਾਰ ਰਹੇ ਆ। ਇਹੀ ਕਾਲੇ ਕਾਨੂੰਨ ਵੀਹ ਸੌ ਵੀਹ ਦੇ ਵਿੱਚ ਬੀਬਾ ਹਰਸਿਮਰਤ ਨੇ ਵੀ, ਪ੍ਰਕਾਸ਼ ਸਿੰਘ ਨੇ ਵੀ, ਸੁਖਬੀਰ ਸਿੰਘ ਨੇ ਵੀ ਕਿਹਾ ਸੀ ਕਿ ਕਾਨੂੰਨ ਚੰਗੇ ਬਹੁਤ ਆ। ਪਤਾ ਲੱਗਾ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ, ਕਹਿੰਦੇ ਕਾਨੂੰਨ ਮਾੜੇ ਆ, ਗੱਠਜੋੜ ਤੋੜਤਾ, ਅਸਤੀਫਾ ਦੇਤਾ। ਇਸ ਲਈ ਇਹ ਇੱਕ ਥੋੜੀ ਮੈਂ ਗੱਲ ਦਾ ਜਵਾਬ ਦੇਣ ਲੱਗਾ। ਤੁਸੀਂ ਕਿਹਾ ਕਿ ਦੂਜੀਆਂ ਪਾਰਟੀਆਂ ਪਾਰਟੀਆਂ ਦਾ ਵੀਰ ਮੇਰੇ ਤੁਸੀਂ ਇਹ ਦੇਖੋ ਵੀ ਤੇਰਾਂ ਐਮਪੀ ਜਿਹੜੇ ਜਾਣੇ ਆ, ਚੌਦਾਂ ਚੰਡੀਗੜ੍ਹ ਨੂੰ ਲਾ ਕੇ, ਇਹਦਾ ਸਰਕਾਰ ਬਣਨ ਜਾਂ ਨਾ ਬਣਨ 'ਚ ਕੋਈ ਐਡਾ ਵੱਡਾ ਯੋਗਦਾਨ ਨਹੀਂ ਹੋਣਾ। ਜੇ ਕਿਸੇ ਨੂੰ ਬਹੁਮਤ ਮਿਲ ਜਾਂਦਾ, ਘੱਟੋ ਘੱਟ ਸਾਡੀ ਆਵਾਜ਼ ਤਾਂ ਉੱਥੇ ਬੁਲੰਦ ਹੋਵੇ ਨਾ। ਉੱਥੇ ਜਿਹੜੀ ਆਵਾਜ਼ ਸਾਡੀ ਬੁਲੰਦ ਹੁੰਦੀ ਹੈ ਸਾਡੇ ਹੱਕਾਂ ਲਈ, ਉਹ ਰਿਕਾਰਡ ਵੀ ਹੁੰਦੀ ਹੈ ਬਕਾਇਦਾ ਤੌਰ ਤੇ, ਉਹ ਯੂ ਐਨ ਓ ਤੱਕ ਨੋਟਿਸ ਲਿਆ ਜਾਂਦਾ ਉਹਦਾ ਵੀ ਜੇ ਕੋਈ ਬੰਦਾ ਬੋਲਦਾ ਤਾਂ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਤੁਹਾਡੇ ਰਾਹੀਂ ਕਿ ਇਸ ਵਾਰੀ ਘੱਟੋ ਘੱਟ ਉਹ ਬੰਦੇ ਜ਼ਰੂਰ ਚੁਣ ਕੇ ਭੇਜੋ ਜਿਹੜੀ ਸਾਡੀ ਆਵਾਜ਼ ਠੋਕ ਕੇ ਰੱਖਣਾ ਪੰਜਾਬ ਦੀ, ਸਾਡੇ ਹੱਕਾਂ ਦੀ ਗੱਲ ਕਰ, ਜੋ ਲਗਾਤਾਰ ਕੇਂਦਰ ਸਾਡੇ ਸੂਬਿਆਂ ਦੇ ਹੱਕ ਮਾਰ ਰਿਹਾ, ਲਗਾਤਾਰ ਕੇਂਦਰੀਕਰਨ ਕੀਤਾ ਜਾ ਰਿਹਾ ਸਾਰੀਆਂ ਸ਼ਕਤੀਆਂ ਦਾ, ਉਹਦੇ ਲਈ ਘੱਟੋ ਘੱਟ ਸਾਡੇ ਬੰਦੇ ਉਹ ਚੁਣ ਕੇ ਜ਼ਰੂਰ ਭੇਜੋ ਜਿਹੜੇ ਉੱਥੇ ਇੱਕ ਠੋਕ ਕੇ ਗੱਲ ਰੱਖ ਸਕਣ।
ਪਰ ਮਾਨ ਸਾਹਿਬ ਕਹਿੰਦੇ ਵੀ ਹੋਰ ਮੈਂਬਰ ਵੀ ਉੱਥੇ ਸਾਥ ਨਹੀਂ ਦਿੰਦੇ ਇਹੋ ਜਿਹੀਆਂ ਗੱਲਾਂ ਦਾ, ਜੇ ਆਪਦੇ
ਦੱਸਿਆ ਮਾਨ ਸਾਹਿਬ ਨੇ ਵੀ ਸੁਖਬੀਰ ਸਿੰਘ ਤੇ ਬੀਬਾ ਹਰਸਿਮਰਤ ਕਿਵੇਂ ਉਦੋਂ ਪਤਲੀ ਗਲੀ ਲੰਘੇ ਆਪਣੇ ਸਪੀਕਰ ਸਾਹਿਬ ਵਾਲੀ, ਮਤਲਬ ਕਿ ਬਾਰੀ ਰਾਹੀਂ।
ਉਹ ਪੰਜਾਬ ਦੇ ਨੇ
ਮੇਰਾ ਸਵਾਲ ਦੋਨਾਂ ਨੂੰ ਹੈ, ਅਗਰ ਮੰਨ ਲਓ ਆਪਦਾ ਸਮਰਥਨ ਤੇ ਕਿਸ ਸ਼ਰਤਾਂ ਤੇ ਦੋ?
ਇਹ ਪੰਜਾਬ ਦੇ ਲੋਕਾਂ ਨੂੰ ਪੁੱਛ ਕੇ ਫੈਸਲਾ ਕਰਾਂਗੇ। ਸਾਨੂੰ ਜਿਤਾਉਣ ਵਾਲੇ ਲੋਕ ਨੇ, ਅਸੀਂ ਕੁਛ ਨਹੀਂ ਆ, ਸਾਨੂੰ ਭੇਜਣ ਵਾਲੇ ਲੋਕ ਨੇ।
ਭਾਜੀ, ਇਹ ਗੱਲ
ਲੋਕ ਕੀ ਕਹਿੰਦੇ ਆ, ਲੋਕਾਂ ਮੁਤਾਬਕ ਫੈਸਲਾ ਲਿਆ ਜਾਣਾ ਚਾਹੀਦਾ।
ਲੋਕਾਂ ਨੇ ਤਾਂ ਕਹਿ ਹੀ ਦਿੱਤਾ,
ਕਹਿੰਦੇ ਬਹੁਤ ਨੇ, ਕਹਿੰਦੇ ਬਹੁਤ ਨੇ ਵੀ ਅਸੀਂ ਲੋਕਾਂ ਨੂੰ ਪੁੱਛਾਂਗੇ।
ਲੋਕਾਂ ਨੇ ਤੁਹਾਨੂੰ ਨਹੀਂ ਲੱਖਾ ਜੀ, ਲੋਕਾਂ ਨੇ ਜਿਤਾ ਕੇ ਤਾਂ ਤੁਹਾਨੂੰ ਕਹਿ ਹੀ ਦਿੱਤਾ, ਤੁਹਾਨੂੰ ਤਾਂ ਫੈਸਲਾ ਦੇ ਦੇਣਗੇ ਉਹ ਜੇ ਤੁਹਾਡੇ ਪੰਜ ਸੀਟਾਂ ਦਸ ਸੀਟਾਂ।
ਨਹੀਂ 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 ਅੱਗੇ ਅੱਗੇ ਅਸੀਂ ਤਾਂ ਇਹ ਕਹਿੰਦੇ ਆ, ਅੱਜ ਅਸੀਂ ਇਹ ਲੋਕਾਂ ਤੋਂ ਵੋਟ ਮੰਗ ਰਹੇ ਹਾਂ ਵੀ ਅਸੀਂ ਪੰਜਾਬ ਦੀ ਗੱਲ ਭਾਈ ਇੱਕ ਠੋਕ ਕੇ ਕਰਾਂਗੇ ਪਾਰਲੀਮੈਂਟ 'ਚ।
ਠੀਕ ਹੈ।
ਕੱਲ ਨੂੰ ਉੱਥੇ ਜਿਹੜੀ ਕੋਈ ਪੰਜਾਬ ਵਿਰੋਧੀ ਧਿਰ ਹੈ, ਸਾਡੇ ਵਰਗਾ ਬੰਦਾ ਉੱਥੇ ਜੁੜ ਜੇ ਜਾ ਕੇ, ਉਹ ਤਾਂ ਨਹੀਂ ਲੋਕ ਕਹਿਣਗੇ ਨਾ।